ਪਰ ਅਕੁਲ ਜਿੱਥੇ ਸ਼ਬਦ ਆਏਗਾ, ਉਹਦੇ ਅਰਥ ਬਣ ਜਾਣਗੇ ਕਿ ਪਰਮਾਤਮਾ ਦੀ ਕੋਈ ਕੁੱਲ ਨਹੀਂ ਹੈ, ਉਹ ਕੋਈ ਖਾਸ ਸ਼੍ਰੇਣੀ ਦਾ ਨਹੀਂ ਹੈ, ਉਹਦੀ ਕੋਈ ਖਾਸ ਜਾਤ ਨਹੀਂ ਹੈ। ਉਹ ਪਰਮਾਤਮਾ ਜਿਹਦੀ ਕੋਈ ਖਾਸ ਕੁੱਲ ਨਹੀਂ ਹੈ, ਵਿਸ਼ੇਸ਼ ਕੁੱਲ ਨਹੀਂ ਹੈ। ਮਹਾਨਿਧ ਰਾਇਆ, ਤੇ ਪਰਮਾਤਮਾ ਸਭ ਖਜ਼ਾਨਿਆਂ ਦੇ ਵਿੱਚੋਂ ਇੱਕ ਭਾਰਾ ਖਜ਼ਾਨਾ ਹੈ। ਉਹ ਗੁਣ ਨਿਧਾਨ ਭਗਤਨ ਕੋ ਬਰਤਨ ਹੈ, ਬਿਰਲਾ ਪਾਵੈ ਕੋਈ, ਤੇ ਇਸ ਧਰਤੀ ਦਾ ਰਾਜਾ ਹੈ। ਕੈਸਾ ਰਾਜਾ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੁੱਛੀਏ ਕਿ ਮਹਾਰਾਜ, ਪਰਮਾਤਮਾ ਕਿਸ ਪ੍ਰਕਾਰ ਦਾ ਰਾਜਾ ਹੈ? ਤੇ ਗੁਰੂ ਸਾਹਿਬ ਕਹਿੰਦੇ ਨੇ, ਕੋਊ ਹਰ ਸਮਾਨ ਨਹੀਂ ਰਾਜਾ। ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਆ ਜਿਹੜੇ ਹੋਰ ਭੂਪਤੀ ਨੇ, ਜ਼ਮੀਂ ਦੇ ਮਾਲਕ, ਜਿਨ੍ਹਾਂ ਨੂੰ ਮਲਕੀਅਤ ਮਿਲੀ ਹੋਈ ਹੈ, ਇਹ 4 ਦਿਨਾਂ ਦੀ ਇਹਨਾਂ ਦੀ ਖੇਡ ਹੈ। ਫਿਰ 4 ਦਿਨ ਆਪਣੀ ਨੌਬਤ ਚਲੀ ਬਜਾਏ, ਇਤਨਕ ਖਟੀਆ ਗਠੀਆ ਮਟੀਆ, ਸੰਗ ਨਾ ਕਛ ਲੈ ਜਾਏ। ਜੇ ਬਹੁਤਾ ਇਹਨਾਂ ਨੂੰ ਕੁਝ ਪ੍ਰਾਪਤ ਵੀ ਹੋ ਜਾਏ, ਬਹੁਤ ਪ੍ਰਤਾਪ ਗਾਉ ਸੋ ਪਾਏ, 2 ਲੱਖ ਟਕਾ ਬਰਾਤ। ਇੰਨਾ ਕੁਝ ਹੀ ਹੁੰਦਾ ਨਾ ਸਾਡੇ ਕੋਲ। ਕਿਸੇ ਨੂੰ ਦੋ ਚਾਰ ਪਿੰਡਾਂ ਦੀ ਜਗੀਰ ਮਿਲ ਗਈ, ਉਹ 2-4 ਲੱਖ ਇੱਧਰੋਂ ਆ ਰਹੇ ਨੇ, 2-4 ਲੱਖ ਇੱਧਰੋਂ ਆ ਰਹੇ ਨੇ। ਤੇ ਗੁਰੂ ਸਾਹਿਬ ਨੇ ਬਾਣੀ ਵਿੱਚ ਲਿਖਿਆ ਇਹ ਸਾਰਾ ਕੁਝ। ਉਹ ਗੱਲ ਵੱਖਰੀ ਕਿ ਅਸੀਂ ਨਾ ਪੜ੍ਹੀਏ। ਬਹੁਤ ਪ੍ਰਤਾਪ ਗਾਉ ਸੋ ਪਾਏ, 2 ਲੱਖ ਟਕਾ ਬਰਾਤ, ਨਾ ਕੋਊ ਲੈ ਆਇਓ ਏ ਤਨ, ਨਾ ਕੋਊ ਲੈ ਜਾਤ। ਰਾਵਣ ਹੂੰ ਤੇ ਅਧਿਕ ਛਤਰਪਤ ਖਿਨ ਮੈਂ ਗਏ ਬਿਲਾਤ। ਕਹਿਣ ਤੋਂ ਭਾਵ ਕਿ ਕੋਊ ਹਰ ਸਮਾਨ ਨਹੀਂ ਰਾਜਾ, ਪਰਮਾਤਮਾ ਦਾ ਰਾਜ ਜਿਹੜਾ ਹੈ, ਉਹ ਸਦਾ ਹੀ ਕਾਇਮ ਰਹਿਣਾ ਹੈ। ਤੇ ਜਿਹੜਾ ਪਰਮਾਤਮਾ ਦੇ ਨਾਲ ਸਾਂਝ ਪਾ ਲਵੇ, ਉਹਦਾ ਵੀ ਰਾਜ ਫਿਰ ਕਾਇਮ ਹੋ ਜਾਂਦਾ ਹੈ, ਉਹਦੀ ਯਾਦ ਜਿਹੜੀ ਹੈ ਸੰਸਾਰ ਦੇ ਵਿੱਚ ਬਣੀ ਰਹਿੰਦੀ ਹੈ। ਗੁਰ ਗਮ ਗਿਆਨ ਬਤਾਵੈ ਭੇਦ। ਗਮ ਤੋਂ ਭਾਵ ਕਿ ਗਮਤਾ ਕਰਨੀ ਹੈ, ਤੇ ਪਰਮਾਤਮਾ ਅਗੰਮ ਹੈ, ਸੋ ਪੁਰਖ ਅਗੰਮ, ਪਰਮਾਤਮਾ ਅਗੰਮ ਹੈ। ਪਰ ਜਿੱਥੇ ਗਮ ਸ਼ਬਦ ਆਏਗਾ, ਇਹਦਾ ਅਰਥ ਹੈ ਕਿ ਪਰਮਾਤਮਾ ਗੁਰੂ ਤੱਕ ਪਹੁੰਚ ਕਰਨੀ। ਗੁਰ ਗਮ ਦਾ ਅਰਥ ਹੈ ਗੁਰੂ ਤੱਕ ਪਹੁੰਚ ਕਰ। ਜਦੋਂ ਤੂੰ ਗੁਰੂ ਤੱਕ ਪਹੁੰਚ ਕਰੇਗਾ ਤੇ ਗੁਰੂ ਗਿਆਨ ਬਤਾਵੈ ਭੇਦ।